ਇਹ ਸਾਡੇ ਲਈ ਤਾਂ ਕੋਈ ਵੀ ਨਹੀਂ ਆ ਇਹ ਜੋ ਪ੍ਰਮਾਤਮਾ ਨੇ ਸਾਹਮਣੇ ਦਿਖਾਇਆ ਨਾ ਗੁਰਮਾਨਕ ਦੇ ਜੀ ਇਹ ਤੇ ਸਾਡੇ ਲਈ ਕੁਝ ਵੀ ਨਹੀਂ ਉਹਨਾਂ ਵਾਸਤੇ ਤਦਾਂ ਜੇ ਲੋਕ ਜਿਹੜੇ ਸਾਡੀ ਮਾਨਵੀ ਚਤਮੰਨਾ ਸੀ ਨਾ ਉਹਦਾ ਅਵਸਥਾ ਵੀ ਪੂਰੀ ਹੋਈ ਤੇ ਉਹਨਾਂ ਦੇ ਸ਼ਿਕਰਾਨੇ ਵਜੋਂ ਕੋ ਲੋਕ ਬਨੇ ਪਿਆਰ ਸੁਝੇ ਹੁੰਦੇ ਜਿਹੜੇ ਆਉਂਦੇ ਨੇ ਨਾ ਹੈਗਾ ਤੇ ਮੈਨੂੰ ਪੂਰਾ ਉਡੀਆ ਤੇ ਪਰਮਾਤਮਾ ਦਾ ਬੜਾ ਭੱਡੀ ਦੇਣਾ ਸਾਡੇ ਪਿੰਲੇ ਜਿਹੜਾ ਕਰਮਾਂ ਵਾਲਾ ਪਿੰਡ ਆ ਜੀ ਉਹ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਸੰਗ ਜਿਹੜਾ ਹੁਸ਼ਿਆਰਪੁਰ ਤੋਂ ਚੱਲਦਾ ਹੈ ਤੇ ਰਸਤੇ ਦੇ ਵਿੱਚ ਸੰਗਤਾਂ ਦਾ ਉਤਸ਼ਾਹ ਵੀ ਜਰਾਏ ਬੜਾ ਹੁੰਦਾ ਹੈ ਤਾਂ ਤੁਹਾਨੂੰ ਤਸਵੀਰਾਂ ਦਿਖਾਵਾਂਗੇ ਕਿ ਕਿੰਨਾ ਸੰਗਤਾਂ ਦੇ ਵਿੱਚ ਉਤਸ਼ਾਹ ਹੈ 97 ਤੋਂ 72 ਤਾਂ ਇੱਕ ਗੱਲ ਹੋਰ ਜਿਹੜੀ ਏ ਤਾਂ ਮੈਂ ਦੱਸੂਗਾ ਕਿ ਹਰ ਇੱਕ ਪਿੰਡ ਦੇ ਵਿੱਚ ਮੰਝੇ ਮੰਝੇ ਬਿਸਤਰੇ ਤੇ ਸਾਰਿਆਂ ਦੇ ਘਰ ਜਿਹੜੇ ਨੇ ਖੁੱਲੇ ਰੰਗ ਨੇ ਤੇ ਵੀ ਘੰਡੇ ਕਿਉਂਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਇਹ ਸੰਗ ਲੰਗਣਾ ਹੁੰਦਾ ਤੇ ਜਿੰਨੀ ਵੀ ਸੰਗਤ ਆਂਦੀ ਏ ਤੇ ਉਹ ਜਿਹੜੀ ਸੰਗਤ ਆਂ ਕਰਾਂ ਦੇ ਵਿੱਚ ਰੈਸਟ ਕਰਕੇ ਜਾਵੇ ਤੇ ਸੰਗਤਾਂ ਦੇ ਵਿੱਚ ਉਤਸ਼ਾਹ ਏ ਲੋਕ ਜਿਹੜੇ ਨੇ ਲੋਕ ਆਪਣੇ ਘਰਾਂ ਦੇ ਵਿੱਚ ਕਹਿੰਦੇ ਨੇ ਕਿ ਸੰਗਤਾਂ ਸਾਡੇ ਘਰ ਫੈਰ ਕੇ ਜਾਣ ਰੈਸਟ ਕਰਕੇ ਜਾਣ ਕਿ ਬਾਬੇ ਨਾਨਕ ਦੀ ਕਿਰਪਾ ਹੈ ਜਿਹੜਾ ਜਿਹੜਾ ਸੰਗਤ ਪੈਰ ਪਾ ਜਾਂਦਾ ਹੈ ਤਾਂ ਉਹਨਾਂ ਦੀ ਜਿਹੜੀ ਹੈ ਕਿਰਪਾ ਹੁੰਦੀ ਹੈ ਬਾਬੇ ਨਾਨਕ ਦੀ ਘਰਾਂ ਦੇ ਵਿੱਚ ਸੋ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਪਰਿਵਾਰ ਪਰਿਵਾਰ ਵੱਲੋਂ ਜਿਹੜਾ ਹੈ ਦੂਸਤਾਂ ਲੰਗਰ ਲਗਾਇਆ ਗਿਆ ਹੈ ਜਲਜੀਰਾ ਤੇ ਫਰੂਟੀਆਂ ਹਰ ਸਾਲ ਦੀ ਤਰ੍ਹਾਂ ਇਦਾਂ ਹੀ ਜਿਹੜਾ ਹੈ ਲੰਗਰ ਲਗਾਇਆ ਜਾਂਦਾ ਹੈ ਤੇ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਅੰਦਰ ਤੇ ਬੜੇ ਉਤਸ਼ਾਹ ਦੇ ਨਾਲ ਸੰਗਤਾਂ ਜਿਹੜੀਆਂ ਨੇ ਯਾਰ ਦੇ ਨਾਲ ਲੰਗਰ ਵੀ ਛਕਦੀਆਂ ਨੇ ਤਾਂ ਜਿਹੜੀਆਂ ਨੇ ਉਹ ਰੈਸਟ ਕਰਕੇ ਵੀ ਜਾਂਦੀਆਂ ਨੇ ਆਪਣੇ ਆਪਣੇ ਕਿਰਿਆ ਗਵਾਰ ਜਰੇ ਨੇ ਆਪਣੇ ਆਪਣੇ ਘਰ ਜਰੇ ਨੇ ਲੋਕਾਂ ਨੇ ਖੋਲ ਕੇ ਰੱਖੇ ਹੋਏ ਨੇ ਕਿ ਸੰਕਤਾ ਜਰੀਆਂ ਨੇ ਅਤਿਆਰ ਕੇ ਰੈਸਟ ਕਰਨ ਤੇ ਬਾਬਾ ਨਾਨਕ ਜੀਰਾ ਕਿਰਪਾ ਕਰੇਗਾ ਸਾਰਿਆਂ ਦੇ ਉੱਤੇ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਹਰ ਇੱਕ ਘਰ ਦੇ ਜੇੜ ਜਰੇ ਨੇ 20 ਘੰਟੇ ਖੁੱਲੇ ਨੇ ਤੇ ਨਾਲ ਦੀ ਨਾਲ ਸੰਕਤਾ ਜਰੀਨਾਂ ਤੇ ਫੈਰ ਕੇ ਜਾਣ ਤੇ ਬਾਬੇ ਨਾਨਕ ਦੀ ਕਿਰਪਾ ਹੋਵੇ ਸੋ ਸੰਕਤਾਾਂ ਦੇ ਵਿੱਚ ਵਿਚਾਰ ਵੀ ਬੜਾ ਪਾ ਗੱਲਬਾਤ ਵੀ ਕਰਾਂਗੇ ਕਿਉਂਕਿ ਕਹਿੰਦੇ ਨੇ ਕਿ ਬਾਬੇ ਨਾਨਕ ਦੀ ਬੜੀ ਕਿਰਪਾ ਹੈ ਹਰ ਘਰ ਦੇ ਬਾਹਰ ਜਿਹੜੇ ਮੰਜੇ ਲੱਗੇ ਹੋਏ ਸਸੀ ਗੱਲ ਭੈਣ ਜੀ ਕੀ ਨਾਮ ਦੇ ਮੇਰਾ ਨਾਮ ਰਿੰਦਿਤ ਚਿੱਪੜ ਉਹ ਕਿਦਾਂ ਦੇਖਦੇ ਹੋ ਕਿ ਹਰ ਘਰ ਹਾਂਜੀ ਉਹ ਖੁੱਲਾ ਹੈ ਤੇ ਮੰਜੇ ਵਿਛਾਏ ਹੋਏ ਬਿਸਤਰੇ ਲੱਗੇ ਹੋਏ ਕੀ ਅਰੈਸਟ ਕਰਕੇ ਸੰਗਤ ਜਾਇਕੀ ਜਾਣਾ ਚਾਹੁੰਦੇ ਇਹ ਤਾਂ ਇਹ ਸਾਡੇ ਲਈ ਤਾਂ ਕੁਝ ਵੀ ਨਹੀਂ ਹੈ ਇਹ ਜੋ ਪਰਮਾਤਮਾ ਨੇ ਸਾਨੂੰ ਦਿੱਤਾ ਹੈ ਨਾ ਗੁਰਮਾਨਕ ਜੀ ਨੇ ਇਹ ਤਾਂ ਸਾਡੇ ਲਈ ਕੁਝ ਨਹੀਂ ਉਹਨਾਂ ਵਾਸਤੇ ਇਹ ਤਾਂ ਸਾਡਾ ਫਰਜ਼ ਬਣਦਾ ਹੈ ਇੰਨੀ ਦੂਰ ਉਹ ਸੰਗਤ ਚੱਲ ਕੇ ਆਉਂਦੀ ਹੈ ਇਹ ਤਾਂ ਇੰਨਾ ਕਿਤੇ ਉਪਰਾਲਾ ਕਰ ਚੁੱਕੇ ਹਾਂ ਸੋ ਕਿੰਨੀ ਦੇਰ ਤੋਂ ਸੰਗਤ ਚੱਲਦੀ ਹੈ ਤੇ ਸੰਗਤਾਂ ਦੇ ਵਿੱਚ ਕਿੰਦਾ ਦਾ ਉਤਸ਼ਾਹ ਦੇਖਣ ਨੂੰ ਮਿਲਦਾ ਹੈ ਸੰਗਤ ਉੱਥੋਂ ਖਡਿਆਲਾ ਸਿਆਣੀਆਂ ਤੋਂ ਇੱਕ ਦਿਨ ਨੂੰ ਚੱਲਦੀ ਉਹ ਸੰਗਤ ਫਿਰ ਸਾਡੇ ਇੱਥੇ ਅੱਜ ਪਹੁੰਚਣਾ ਇਹਨਾਂ ਨੇ ਕੱਲ ਨੂੰ ਉਹਨਾਂ ਨੇ ਬੜੇ ਜਲਦ ਬੰਨ੍ਹਾ ਰੱਖਣ ਕਹਿੰਦੇ ਹਾਂ ਹਾਂਜੀ ਫਿਰ ਸਾਰੇ ਪਿੰਡਾਂ 'ਚ ਇਦਾਂ ਹੀ ਆ ਥੋੜੀ ਥੋੜੀ ਦੇਰ ਰੁੱਕ ਕੇ ਤੇ ਅੰਦੇ-ਅੰਦੇ ਸੋ ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਬਾਬੇ ਨਾਨਕ ਦੀ ਕਿਰਪਾ ਹੈ ਕਿ ਸੰਗਤ ਦੇ ਰਹੀ ਹੈ ਦਰਵਾਜ਼ਿਆਂ ਦੇ ਖਲੋ ਕੇ ਜਿਹੜੇ ਘਰ ਵਾਲੇ ਨੇ ਉਹ ਖਲੋਤੇ ਨੇ ਇੰਤਜ਼ਾਰ ਕਰਦਨੇ ਕਿ ਸਾਡੇ ਘਰ ਸੰਗਤ ਆ ਜੇ ਜੇ ਪ੍ਰਮਾਤਮਾ ਬਾਬਾ ਨਾਨਕ ਦੇ ਸਾਡੇ ਘਰ ਉਹਨਾਂ ਨੇ ਆਉਣਾ ਸੰਗਤ ਦੇ ਰੂਪ ਵਿੱਚ ਨਾ ਇਹ ਸਾਰੀ ਸੰਗਤ ਜਿਹੜਾ ਉਹ ਬਾਬਾ ਜੀ ਦੇ ਰੂਪ ਆਏ ਤੁਸੀਂ ਵੀ ਲੰਗਰ ਦਾ ਪ੍ਰਬੰਧ ਕੀਤਾ ਹੈ ਕਿੱਦਾਂ ਦੇਖਦੇ ਹੋ ਕਿ ਬਾਬੇ ਨਾਨਕ ਦੀ ਕਿਰਪਾ ਹੀ ਹਰ ਸਾਲ ਕਰਦੇ ਇਦਾਂ ਹਾਂਜੀ ਜਿੱਦਾਂ ਜਿਹੜਾ ਉਹ ਸਾਡੀ ਮਾਨਵੀ ਚਤਮੰਨਾ ਸੀ ਨਾ ਆਪ ਦਾ ਅਰਦਾਸ ਕੀਤੀ ਉਹ ਪੂਰੀ ਹੋਈ ਤੇ ਉਹ ਦਾ ਸ਼ੁਕਰਾਨੇ ਵਜੋਂ ਸੋ ਫਿਰ ਦਰਸ਼ਕਾਂ ਨੂੰ ਦੱਸਣਾ ਕਿ ਬਾਬੇ ਨਾਨਕ ਅੱਗੇ ਕਿਹੜੀ ਅਰਦਾਸ ਕੀਤੀ ਏ ਉਹ ਵੀ ਪੂਰੀ ਹੋਈ ਹੈ ਜੋ ਵੀ ਮੰਗੋ ਪ੍ਰਮਾਤਮਾ ਦਾ ਜੋ ਵੀ ਮੰਗੋ ਨਾ ਸਾਰਾ ਕੁਝ ਦਿੰਦੇ ਹੋ ਸਾਰਾ ਹਾਂ ਭਾਵੁਕ ਹੋ ਗਏ ਭੈਣ ਜੀ ਕਿਤੇ ਹਾਂਜੀ ਬਹੁਤ ਕੁਛ ਦਿੱਤਾ ਸਾਨੂੰ ਬਾਬਾ ਜੀ ਉਹ ਗੱਲਬਾਤ ਕਰਦੇ ਹਾਂ ਜੀ ਭਾਵੁਕ ਹੋ ਗਏ ਨੇ ਕਹਿੰਦੇ ਨੇ ਕਿ ਮੂਹੋਂ ਮੰਗੀਆਂ ਮਰਾਦਾ ਜਿਹੜੀਆਂ ਮਿਲਦੀਆਂ ਨੇ ਤਾਂ ਸਾਰਾ ਪਿੰਡ ਜਰਾਏ ਸੰਕਟਾਂ ਜਿਹੜੀਆਂ ਨੇ ਉਹਨਾਂ ਦੀ ਉਡੀਕ ਦੇ ਵਿੱਚ ਖੜੀਆਂ ਨੇ 게ਟਾਂ ਦੇ ਵਿੱਚ ਬੂਏ ਦਰਵਾਜ਼ੇ ਤੇ ਬਿਸਤਰੇ ਲਗਾ ਕੇ ਮੰਝੇ ਲਗਾ ਕੇ ਖੜੇ ਨੇ ਕਿ ਸਾਡੇ ਕਾਰਜਰਾਏ ਸੰਗਤ ਦਾ ਫੈਰ ਪਵੇ ਤੇ ਬਾਬੇ ਨਾਨਕ ਦੀ ਕਿਰਪਾ ਹੋਵੇ ਮੂਹ ਮੰਗੀਆਂ ਮੁਰਾਦਾਂ ਵੀ ਮਿਲਦੀਆਂ ਨੇ ਤੇ ਮਨ ਦੇ ਵਿੱਚ ਕਹਿ ਦੋ ਤੇ ਉਹ ਵੀ ਜਿਹੜੀ ਮੁਰਾਦ ਪੂਰੀ ਹੁੰਦੀ ਏ ਆਪਾਂ ਗੱਲਬਾਤ ਵੀ ਕਰਾਂਗੇ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਪੂਰਾ ਪਰਿਵਾਰ ਪੂਰਾ ਪਰਿਵਾਰ ਹੈ ਕਿ ਧੈਨ ਸਾਡੀ ਕਿਤੇ ਨਾ ਕਿਤੇ ਭਾਵਕ ਹੋ ਗਈ ਕਹਿੰਦੇ ਕਿ ਆਪਾਂ ਦੱਸਣਾ ਚਾਹੁੰਦੇ ਆ ਕਿ ਬੜਾ ਜਰਾ ਇਹ ਕਿਰਪਾ ਬਾਬੇ ਨਾਨਕ ਦੀ ਤੇ ਆਪਾਂ ਗੱਲਬਾਤ ਵੀ ਕਰਦੇ ਆ ਕੀ ਕਹਿਣਾ ਹੈ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਕੀ ਨਾਮ ਦੇ? ਕੁਲਦੀਪ ਕੋਰੈ ਜੀ। ਸੋ ਕੀ ਕਹਿਣਾ ਚਾਹੁੰਦੇ ਹੋ ਕਿ ਸਾਰੇ ਦਰਵਾਜ਼ੇ ਲੋਕਾਂ ਦੇ ਸੰਗਤ ਨੂੰ ਉਡੀਕ ਦਿਆਂ ਪਿਆਣੇ ਕਿ ਸਾਡੇ ਘਰ ਕੋਈ ਪੈਰ ਪਾਵੇ? ਕੀ ਕਹਿਣਾ ਚਾਹੁੰਦੇ ਹੋ? ਇਹ ਤੇ ਜੀ ਸਾਡੇ ਵਾਸਤੇ ਕੁਝ ਵੀ ਨਹੀਂ ਹੈ ਹੈਨਾ। ਆਏ ਪ੍ਰਮਾਤਮਾ ਨੇ ਤੁਹਾਡੇ ਤੇ ਇੰਨੀ ਵੱਡੀ ਕਿਰਪਾ ਕੀਤੀ ਆ। ਇਹ ਤੇ ਕੁਝ ਵੀ ਨਹੀਂ ਹੈ ਤੇ ਇੱਕ ਮਾਮੂਲੀ ਚੀਜ਼ ਹੈ ਜਿਹੜੇ ਇਹ ਦਰਵਾਜ਼ੇ ਖੁੱਲੇ ਛਾਣਿਆ। ਵੇਖੋ ਲੋਕਾਂ ਦੇ ਪੈਰ ਸੁਝੇ ਹੁੰਦੇ ਜਿਹੜੇ ਆਉਂਦੇ ਨੇ ਹੈਨਾ ਸੰਗਤ ਇੰਨੀ ਇੰਨੀ ਦੂਰੋਂ ਆਉਂਦੀ ਆ। ਤੇ ਅਹੀਂ ਤੇ ਰਾਹ ਹਾਟੇ ਅੱਖਾਂ ਪੱਕ ਜਾਣੀਆਂ ਨੇ ਸਾਲ ਪੂਰਾ ਇਹਨਾਂ ਨੂੰ ਦੇਖਦਿਆਂ ਨੂੰ ਇਹ ਆਂ ਤੇ ਇਹਨਾਂ ਦੇ ਦਰਸ਼ਨ ਕਰੀਏ ਹੈਨਾ ਤੇ ਆ ਇਸ ਸਮਾਂ ਨੂੰ ਬਹੁਤ ਜਿਆਦਾ ਖੁਸ਼ੀ ਹੈ ਤੋਂ ਪਰਿਵਾਰ ਫਿਰ ਬੱਚੇ ਕਿੱਥੇ ਆ ਬੱਚੇ ਮੇਰੇ 베ਰੇ ਤੇ ਬੇਟਾ ਬੇਟੀ ਸਟੇ ਦੀਆ ਇੱਕ ਬੇਟਾ ਕੈਨੇਡਾ ਸੱਚੀ ਬਾਬੇ ਨਾਨਕ ਦੀ ਕਿਰਪਾ ਹੈ ਬਹੁਤ ਕਿਰਪਾ ਹੈ ਪ੍ਰਮਾਤਮਾ ਦੀ ਬਹੁਤ ਕਿਰਪਾ ਹੈ ਉਹਨੇ ਦਿੱਤਾ ਪ੍ਰਮਾਤਮਾ ਨੇ ਸਾਨੂੰ ਫਰਸ਼ਤਾਂ ਤੋਂ ਅਸਾਂ ਤੇ ਲਿਆਂਦਾ ਹੈ ਇਸੇ ਬਾਬੇ ਨਾਨਕ ਨੇ ਤੇ ਅਸੇ ਲਈ ਉਹਦੀਆਂ ਖੁਸ਼ੀਆਂ ਜਿਹੜੀਆਂ ਉਹ ਪ੍ਰਾਪਤ ਕਰਨਾ ਚਾਹੁੰਦੇ ਆ ਇਹ ਵੰਡ ਕੇ ਲੰਗਰ ਬਹੁਤ ਹੋ ਜਾਏ ਸੋ ਕਿੱਦਾਂ ਦੇਖਦੇ ਹੋ ਕਿ ਸੰਗਤਾਂ ਜਿਹੜੀਆਂ ਉੱਥੋਂ ਚੱਲਦੀਆਂ ਨੇ ਘਰ ਘਰ ਜਾਂਦੀਆਂ ਨੇ ਤਾਂ ਬੜੀ ਕਿਰਪਾ ਹੈ ਰਬਾਨਾ ਮਹਾਰਾਜੀ ਕਿਰਪਾ ਜੀ ਬਹੁਤ ਜ਼ਿਆਦਾ ਪਰਮਾਤਮਾ ਦੀ ਕਿਰਪਾ ਜੀ ਜਿਹੜੀਆਂ ਸੰਗਤਾਂ ਆਉਂਦੀਆਂ ਕਿੰਨੇ ਦਿਨਾਂ ਇਹ ਸੰਗਤ ਨੂੰ ਤੁਰੀਦੀ ਜੀ ਐਸ ਵੇਲੇ ਉਹਨਾਂ ਦੇ ਪੈਰ ਜਿਹਨੇ ਸੁੱਚੇ ਹੋਣੇ ਨੇ ਸਾਡੇ ਜੀ ਕਹਿੰਦਾ ਉਹਨਾਂ ਦੇ ਚਰਨ ਪਈ ਜਾਂਦੀ ਸੰਗਤ ਦੇ ਹੈਨਾ ਪਰ ਇਹ ਕਿ ਇਹ ਪਰਮਾਤਮਾ ਦਾ ਬੜਾ ਵੱਡੀ ਦੇਣਾ ਸਾਡੇ ਪਿੰਡ ਵਿੱਚ ਜਿਹੜਾ ਕਰਮਾ ਵਾਲਾ ਪਿੰਡ ਹੈ ਜਿੱਤੇ ਸੰਗਤਾਂ ਆਉਂਦੇ ਨੇ ਕਿਹੜਾ ਪਿੰਡ ਹੈ ਤੁਹਾਡਾ ਇਹ ਬੂਲੇਵਾਲ ਹੈ ਜੀ ਬੂਲੇਵਾਲ ਪਿੰਡ ਇਹ ਜ਼ਿਲ੍ਹਾ ਗੁਰਦਾਸਪੁਰ ਚ ਪੈਂਦਾ ਕੋਕਟੇ ਆਪਣੇ ਸੀ ਸਾਡੀ ਧਾਰੀ ਵਾਲਾ ਤੇ ਨਿਸ਼ਾਰਾ ਮੱਜਾ ਸਾਹਿਬ ਦਾ ਪੋਸਟ ਆਫਿਸ ਹੈ ਜਿੱਤੇ ਪਿੰਡ ਪੈਂਦਾ ਸੋ ਗੱਲਬਾਤ ਕੀਤੀ ਹੈ ਜੀ ਉਹਨਾਂ ਨੇ ਕਿਹਾ ਜੀ ਆਸੀਂ ਕੁਝ ਵੀ ਨਹੀਂ ਐਨੀ ਕਿਰਪਾ ਬਾਬੇ ਨਾਨਕ ਦੀ ਬੱਚੇ ਸਾਰੇ ਸੈਟਲ ਨੇ ਤੇ ਬੜੀ ਕਿਰਪਾ ਕਰਦੇ ਨੇ ਆਪਾਂ ਤੇ ਕਹਿੰਨੇ ਕਿ ਉਹਨਾਂ ਦੇ ਜਿਹੜੀ ਸੰਗਤ ਆਂਦੀ ਏ ਕਿ ਉਹਨਾਂ ਦੇ ਚਰਨ ਜਰੇ ਧੋ ਕੇ ਪੀਏ ਬੜੀ ਕਿਰਪਾ ਬਾਬੇ ਨਾਨਕ ਦੀ ਮੈਂ ਵੀ ਕਿਤੇ ਨਾ ਕਿਤੇ ਭਾਵੁਕ ਹੋ ਗਿਆ ਵੀਡੀਓ ਨੂੰ ਵਾਰ-ਵਾਰ ਸ਼ੇਅਰ ਕਰਿਓ ਕਿਉਂਕਿ ਘਰ ਬੈਠੀਆਂ ਜਿਹੜੀਆਂ ਸੰਗਤਾਂ ਨੇ ਉਤੋਂ ਤੱਕ ਵੀਡੀਓ ਜਾਣੀ ਚਾਹੀਦੀ ਏ ਬਾਬੇ ਨਾਨਕ ਦੀ ਕਿਹਦਾ ਚਲਦਾ ਪਿਆ ਕਿਤੇ ਨਾ ਕਿਤੇ ਤਾਂ ਬڑے ਲੰਗਰ ਪਣਾਰੇ ਵਿਰਸਤੇ ਚ ਲੱਗਦੇ ਨੇ ਤੇ ਸੰਗਤ ਜਿਹੜੀ ਏ ਹੁਸ਼ਿਆਰਪੁਰ ਤੋਂ ਪੈਦਾ ਯਾਤਰਾ ਕਰਕੇ ਆਂਦੀ ਏ ਤਾਂ ਉਹ ਜਿਹੜੀ ਅੱਜ ਬਟਾਲਾ ਦੇ ਬੁਲੇਵਾਰ ਪਿੰਡ ਪਹੁੰਚੀ ਏ ਤੇ ਸਾਰੇ ਦਰਵਾਜ਼ੇ ਤੇ ਮੰਜੇ ਬਿਸਤਰੇ ਸੰਗਤਾਂ ਦੇ ਉਡੀਕ ਦੇ ਵਿੱਚ ਜਿਹੜੇ ਲੋਕਾਂ ਨੇ ਆਪਣੇ ਦਰਵਾਜ਼ੇ ਖੋਲੇ ਹੋਏ ਨੇ ਸੰਗਤ ਕਿਤੇ ਪੈਰ ਪਾ ਕੇ ਤੇ ਸਾਡੇ ਤੇ ਵੀ ਕਿਰਪਾ ਕਰ ਦੇ ਸੋ ਵੀਡੀਓ ਨੂੰ ਵੱਤ ਵਤ ਸ਼ੇਅਰ ਕਰਿਓ